ਹਾਂਜੀ ਮੈਮ, ਤੁਸੀਂ ਅੱਜ ਅ, ਪਹੁੰਚੇ ਹੋ ਮਲੋਟ, ਜਿਹੜੇ ਸੁਪਰ ਸਕਸ਼ਨ ਮਸ਼ੀਨ ਨਾਲ ਜਿਹੜੀ ਮਲੋਟ ਸਭ ਤੋਂ ਵੱਡੀ ਸਮੱਸਿਆ ਹੈ ਸੀ, ਉਸ ਸ਼ੁਰੂਆਤ ਹੋਈ ਹੈ ਸਫਾਈ ਦੀ, ਕੀ ਕਹਿਣਾ ਚਾਹੋਗੇ ਜੀ ਇਸ ਮੌਕੇ?
ਅਹ ਦੇਖੋ ਜੀ, ਮਲੋਟ ਦੀ ਜਦੋਂ ਤੋਂ ਮੈਂ ਆਈ ਹਾਂ, ਇੱਕੋ ਹੀ ਸਭ ਤੋਂ ਵੱਡੀ ਸਮੱਸਿਆ ਔਰ ਸੀਵਰੇਜ ਦੀ, ਔਰ ਅਸੀਂ ਲਗਾਤਾਰ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਵੀ ਚੌਂਤੀ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਦਿੱਤਾ ਗਿਆ ਸੀ, ਜਿਹਦੇ ਨਾਲ ਅਸੀਂ ਜਨਰੇਟਰਸ ਔਰ ਉਹਦੇ ਨਾਲ ਜਿਹੜੀਆਂ ਮਸ਼ੀਨਸ ਆ ਹੋਰ ਉਹ ਮਤਲਬ ਆਪਰੇਟ ਕਰਨ ਜਾ ਰਹੇ ਹਾਂ ਥੋੜ੍ਹੇ ਦਿਨਾਂ ਬਾਅਦ।
ਜੀ।
ਔਰ ਉਸ ਤੋਂ ਬਾਅਦ ਜਿਹੜਾ ਨਗਰ ਕੌਂਸਲ ਵੱਲੋਂ ਮਤਾ ਪਾਇਆ ਗਿਆ ਸੀ ਕਿ ਇਹਨੂੰ ਆਪਾਂ ਸੁਪਰ ਸਕਸ਼ਨ ਦੇ ਨਾਲ ਇੱਕ ਵਾਰੀ ਕਲੀਅਰ ਕਰ ਦਈਏ, ਔਰ ਉਹ ਮਤਾ ਪਾਸ ਵੀ ਅਸੀਂ ਕਰਵਾਇਆ, ਔਰ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਸਫਾਈ ਉਹ ਸ਼ੁਰੂ ਕਰਨ ਜਾ ਰਹੇ ਹਾਂ।
ਜੀ। ਜੀ।
ਤਕਰੀਬਨ ਵੀਹ ਦਿਨ ਦਾ ਪ੍ਰੋਸੈਸ ਹੈ ਡਿਪਾਰਟਮੈਂਟ ਨੇ ਜੋ ਮੈਨੂੰ ਦੱਸਿਆ, ਔਰ ਇੱਕ ਕਰੋੜ ਛਿਆਨਵੇਂ ਲੱਖ ਦਾ ਇਹ ਪ੍ਰੋਜੈਕਟ ਹੈਗਾ, ਜਿਹਦੇ ਨਾਲ ਸਾਡੇ ਬੈਕ ਫਲੋ ਕਰਦੇ ਜਿਹੜੇ ਏਰੀਆਜ਼ ਨੇ ਮਲੋਟ ਦੇ, ਉਹਨਾਂ ਨੂੰ ਖਾਸ ਰਾਹਤ ਵੀਹ ਦਿਨਾਂ ਤੋਂ ਬਾਅਦ।
ਕੀ ਲੱਗਦਾ ਆਪਾਂ ਨੂੰ ਜਿਹੜੀ ਮਸ਼ੀਨ ਦੀ ਆਪਾਂ ਨੂੰ ਆਪ ਵੀ ਲੋੜ ਸੀ ਮੈਮ, ਵੀ ਇੱਕ ਮਸ਼ੀਨ ਆਦੀ ਵੀ ਪਰਚੇਜ਼ ਹੋਣ ਦੀ ਲੋੜ ਨਹੀਂ ਹੈਗੀ, ਅੱਜ ਵੀ ਆਪਾਂ ਨੂੰ ਬਾਹਰੋਂ ਮਸ਼ੀਨਾਂ ਮੰਗਾਉਣੀਆਂ ਪੈਂਦੀਆਂ ਨੇ ਇਹ ਵਾਲੀਆਂ?
ਬਿਲਕੁਲ ਜੀ, ਔਰ ਇਹ ਅੱਜ ਦੀ ਨਹੀਂ, ਮੈਨੂੰ ਲੱਗਦਾ ਕਿ ਪੰਦਰਾਂ ਵੀਹ ਸਾਲ ਤੋਂ ਇਹ ਮਲੋਟ ਦੀ ਸਮੱਸਿਆ, ਔਰ ਮਸ਼ੀਨਾਂ ਬਹੁਤ ਪਹਿਲਾਂ ਤੋਂ ਹੋਣੀਆਂ ਚਾਹੀਦੀਆਂ ਸੀ, ਔਰ ਮੈਂ ਉਦੋਂ ਤੋਂ ਹੀ ਡਿਮਾਂਡ ਦਿੱਤੀ ਹੈ, ਔਰ ਸਤੰਬਰ ਦੇ ਐਂਡ ਤੱਕ ਆਪਣੇ ਕੋਲ ਦੋ ਜੈਟ ਸਕ ਮਸ਼ੀਨਸ ਵੀ ਆਉਣ ਜਾ ਰਹੀਆਂ ਨੇ।
ਜੀ। ਜੀ।
ਔਰ ਸੁਪਰ ਸਕਸ਼ਨ ਮਸ਼ੀਨ ਦੀ ਇੱਕੋ ਹੀ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ ਕਿ ਇਹਨੂੰ ਚਲਾਉਣ ਤੇ ਖਰਚਾ ਬਹੁਤ, ਹੁਣ ਵੀ ਦੇਖੋ ਦੋ ਕਰੋੜ ਦੀ ਆਪਾਂ ਲਾਗਤ ਲਾ ਰਹੇ ਹਾਂ, ਤਾਂ ਕਰਕੇ ਸੁਪਰ ਸਕਸ਼ਨ ਮਸ਼ੀਨ ਨੂੰ ਥੋੜਾ ਅਸੀਂ ਕਹਿੰਦੇ ਹਾਂ ਕਿ ਉਹਨੂੰ ਬਾਅਦ ਚ ਸੋਚੀਏ, ਪਹਿਲਾਂ ਜੈਟ ਸਕ ਮਸ਼ੀਨ ਜਿਹੜੀਆਂ ਰੈਗੂਲਰਲੀ ਸਫਾਈ ਕਰਨ, ਸੋ ਉਹ ਵੀ ਆ ਜਾਣਗੀਆਂ।
ਜੀ। ਜੀ। ਜੀ।
ਟਾਈਮ ਜ਼ਰੂਰ ਲੱਗ ਰਿਹਾ ਪਰ ਅਸੀਂ ਕਰ ਲਵਾਂਗੇ।
ਕਮੇਟੀ ਨਾਲ ਪਹਿਲਾਂ ਤਾਲਮੇਲ ਦੀ ਕਮੀ ਸੀ, ਅੱਜ ਅੱਜ ਬੜੀ ਅੱਛੀ ਖੂਬਸੂਰਤ ਤਸਵੀਰ ਵੇਖੀ ਹੈ ਕਮੇਟੀ ਨਾਲ ਤਾਲਮੇਲ ਦੀ, ਤਾਂ ਉਵੇਂ ਹੀ ਜਿਹੜੀ ਤਾਲਮੇਲ ਦੀ ਬੜੀ ਦਿੱਕਤਾਂ ਬੜੀਆਂ ਆ ਰਹੀਆਂ ਸੀ, ਤੇ ਅੱਜ ਦੀ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਪੁੱਛ ਲਓ, ਕਦੇ ਵੀ ਇਹਨਾਂ ਨੇ ਮੀਟਿੰਗ 'ਚ ਮੈਨੂੰ ਬੁਲਾਇਆ ਹੋਵੇ ਤੇ ਮੈਂ ਨਾ ਕੀਤੀ ਹੋਵੇ, ਜਾਂ ਇਹਨਾਂ ਨੇ ਕਿਹਾ ਹੋਵੇ ਵੀ ਮੈਡਮ ਆ ਸਾਨੂੰ ਪ੍ਰੋਬਲਮ ਆ ਰਹੀ ਹੈ ਵੀ ਤੁਸੀਂ ਹੈਲਪ ਕਰੋ, ਤੇ ਮੈਂ ਨਾ ਕੀਤੀ ਹੋਵੇ। ਸੋ ਤਾਲਮੇਲ ਦੀ ਕੋਈ ਕਮੀ ਨਹੀਂ ਹੈ। ਅਸੀਂ ਸ਼ਹਿਰ ਦੀ ਹਰ ਇੱਕ ਸਮੱਸਿਆ ਹੱਲ ਕਰਨ ਦੇ ਲਈ, ਲੋਕਾਂ ਦੀ ਸਮੱਸਿਆ ਹੱਲ ਕਰਨ ਦੇ ਲਈ ਇਕੱਠੇ ਹੋ ਕੇ ਕੰਮ ਕਰਾਂਗੇ। ਇਹਦੇ ਵਿੱਚ ਕੋਈ ਵੀ ਮੈਨੂੰ ਨਹੀਂ ਲੱਗਦਾ ਕਿ ਅਸੀਂ ਇਹੋ ਜਿਹੀਆਂ ਪੋਲੀਟੀਕਲ ਐਕਟੀਵਿਟੀਜ਼ ਕਰੀਏ ਜਿਹਦੇ ਨਾਲ ਲੋਕਾਂ ਨੂੰ ਹੀ ਤਕਲੀਫ ਆਉਣ ਲੱਗ ਜਾਏ। ਸੋ ਲੋਕਾਂ ਲਈ ਜਿਹੜੇ ਕੰਮ ਕਰਨੇ ਨੇ ਉਹ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਾਂਗੇ।
ਮੰਤਰੀ ਸਾਹਿਬ, ਲੱਗਦਾ ਨਹੀਂ ਇਹ ਕੰਮ ਲੇਟ ਹੋ ਗਿਆ? ਬਰਸਾਤਾਂ ਤੋਂ ਪਹਿਲਾਂ ਕੰਮ ਹੋਣਾ ਚਾਹੀਦਾ ਸੀ ਤਾਂ ਜੋ ਬਰਸਾਤਾਂ ਦੇ ਵਿੱਚ ਪਾਣੀ ਦੀ ਨਿਕਾਸੀ ਪੂਰਨ ਤੌਰ ਤੇ ਹੋ ਸਕਦੀ।
ਬਿਲਕੁਲ ਜੀ, ਸੋਚਿਆ ਇਹੀ ਸੀਗਾ, ਪਰ ਕਈ ਵਾਰੀ ਕੋਈ ਟੈਂਡਰ ਲੱਗਣੇ ਹੁੰਦੇ ਨੇ ਜਾਂ ਉਹਨਾਂ ਦੇ ਵਿੱਚ ਟੈਂਡਰ ਪਾਉਣ ਵਾਲਿਆਂ ਦੀ ਕਮੀ ਹੁੰਦੀ ਹੈ। ਸੋ ਇਹ ਤੁਹਾਨੂੰ ਪ੍ਰਧਾਨ ਸਾਹਿਬ ਦੱਸ ਦੇਣਗੇ ਕਿੱਥੇ ਦਿੱਕਤ ਆ।
ਮੈਡਮ, ਇਸੇ
ਮੈਡਮ, ਇੱਕ ਸਰਕਾਰ ਵੱਲੋਂ ਵਿਕਾਸ ਕੀਤਾ ਵੀ ਜਾ ਰਿਹਾ, ਦਾਅਵੇ ਵੀ ਕੀਤੇ ਜਾ ਰਹੇ, ਪਰ ਢਾਈ ਰੁਪਏ ਯੂਨਿਟ ਬਿਜਲੀ ਦਾ ਵਧਾਤਾ ਅੱਜ ਨਵੇਂ ਨੋਟੀਫਿਕੇਸ਼ਨ, ਇਹ ਇੱਕ ਰੁਪਏ ਦੇ ਕਰੀਬ ਪੈਟਰੋਲ ਡੀਜ਼ਲ ਵਧਾਇਆ ਜੀ।
ਦੇਖੋ ਜੀ, ਯੂਨਿਟ ਇਹ ਕੁਛ ਚੰਨੀ ਸਾਹਿਬ ਨੇ ਜਾਂਦੇ ਹੋਏ ਕੁਛ ਫੈਸਲੇ ਕੀਤੇ ਸੀ ਸੱਤ ਕਿਲੋ ਵਾਟ ਵਾਲਿਆਂ ਤੋਂ, ਸੋ ਡਬਲ ਬੈਨੀਫਿਟ ਜਿਹੜਾ ਉਹਦੇ ਚੋਂ ਇੱਕ ਅਸੀਂ ਪਾਸੇ ਕੀਤਾ, ਕਿਉਂਕਿ ਛੇ ਸੌ ਯੂਨਿਟ ਫ੍ਰੀ ਦੇ ਵਿੱਚ ਹੀ ਸਾਰੇ ਬੈਨੀਫੀਸ਼ੀਅਰੀ ਕਵਰ ਹੋ ਰਹੇ ਨੇ। ਸੋ ਉਹਦੇ ਨਾਲ ਅਸੀਂ ਆਪਣਾ ਬਜਟ ਨੂੰ ਦੇਖਦੇ ਹੋਏ ਇਹ ਥੋੜ੍ਹੀ ਜਿਹੀ ਪਿਛਲੀ ਜਿਹੜੀ ਪਾਲਿਸੀ ਸੀ ਉਹਦੇ ਵਿੱਚ ਕਟੌਤੀ।
ਮੈਡਮ, ਜਿਹੜਾ ਅੱਜ ਇਹ ਕੰਮ ਸ਼ੁਰੂਆਤ ਹੋਈ ਹੈ ਜਿਹੜੀ ਮਸ਼ੀਨ ਦੀ, ਇਹ ਸਮੱਸਿਆ ਜਿਹੜੀ ਕਾਫੀ ਦੇਰ ਤੋਂ ਸੀ ਔਰ ਇਹਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਜਾਂ ਮਹੀਨਿਆਂ ਤੋਂ ਹੀ ਕਹਿ ਸਕਦੇ ਹਾਂ ਵੀ ਚੱਲ ਰਿਹਾ ਸੀ। ਨਗਰ ਕੌਂਸਲ ਦਾ ਦਾਅਵਾ ਸੀ ਕੰਮ ਅਸੀਂ ਕਰਾ ਰਹੇ ਹਾਂ, ਪੰਜਾਬ ਸਰਕਾਰ ਵੱਲੋਂ ਨੁਮਾਇੰਦੇ ਤੁਸੀਂ ਕਹਿ ਰਹੇ ਸੀ ਅਸੀਂ ਕਰਾ ਰਹੇ ਹਾਂ, ਫੰਡ ਦੀ ਕੋਈ ਗੱਲ ਬੀਜੇਪੀ ਕਹਿ ਰਹੀ ਫੰਡ ਅਸੀਂ ਭੇਜਿਆ। ਮਤਲਬ ਇਹ ਕਦੇ ਕਿਸੇ ਦਾ ਸੈਕਟਰੀ ਆਇਆ, ਕਦੇ ਕਿਸੇ ਦਾ ਬੁਲਾਰਾ ਆਇਆ, ਕਾਫੀ ਦੇਰ ਇਹੀ ਕੁਝ ਚੱਲਦਾ ਰਿਹਾ। ਤੇ ਹੁਣ ਇਹ ਐਕਚੁਅਲੀ ਸਹੀ ਕੀ ਹੈ ਕਿ ਫੰਡ ਕਿੱਥੋਂ ਆਇਆ ਜੀ, ਕੌਣ ਕਰਾ ਰਿਹਾ? ਸਥਾਨਕ ਸਰਕਾਰ ਕਰਾ ਰਹੀ ਹੈ, ਪੰਜਾਬ ਸਰਕਾਰ ਕਰਾ ਰਹੀ ਹੈ ਜਾਂ ਬੀਜੇਪੀ ਆਪਦਾ ਲਾਹਾ ਖੱਟਣ ਦੀ ਕਹਿੰਦੇ ਵੀ ਫੰਡ ਅਸੀਂ ਭੇਜਿਆ, ਜਦ ਕਿ ਇਹ ਕਹਿੰਦੇ ਕਿ ਜੀਐਸਟੀ ਦਾ ਪੈਸਾ ਸਾਡਾ ਹੀ ਪੈਸਾ ਸਾਨੂੰ ਮੋੜਿਆ। ਮਤਲਬ
ਮੈਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਵਾਂ, ਜਿਹੜੇ ਵੀ ਸਟੇਟ ਦੇ ਵਿੱਚ ਫੰਡ ਆਉਂਦੇ ਨੇ, ਚਾਹੇ ਉਹ ਕੇਂਦਰ ਸਰਕਾਰ ਤੋਂ ਆਉਂਦੇ ਨੇ, ਚਾਹੇ ਉਹ ਸਟੇਟ ਆਪ ਜਨਰੇਟ ਕਰਦੀ ਹੈ, ਪਰ ਉਹਨੂੰ ਜਿਹੜਾ ਖਰਚ ਕਰਨਾ ਹੁੰਦਾ ਉਹ ਸਾਰਾ ਕੁਝ ਸਟੇਟ ਨੇ ਡਿਸਾਈਡ ਕਰਨਾ ਹੁੰਦਾ ਹੈ।
ਕਿੰਨਾ ਫੰਡ ਕਿੰਨਾ ਯੂਜ਼ ਹੋਇਆ ਵੀ ਦੱਸ।
ਉਹ ਸਾਰਾ ਗਵਰਨਮੈਂਟ ਦਾ ਜੋ ਉੱਪਰ ਸਾਰਾ ਪ੍ਰਬੰਧ ਕੀਤਾ ਹੁੰਦਾ ਕਿ ਕਿਹੜੇ ਅਸੀਂ ਪਾਸ ਕਰਨੇ, ਕਿਹੜੇ ਅਸੀਂ ਮਤੇ ਹਲੇ ਰੋਕਣੇ ਨੇ, ਉਹ ਸਾਰਾ ਕੁਝ ਕੇਂਦਰ ਸਰਕਾਰ ਵੀ ਉਦੋਂ ਤੱਕ ਕੁਝ ਨਹੀਂ ਕਰ ਪਾਉਂਦੀ ਜਦੋਂ ਤੱਕ ਸਟੇਟ ਉਹਨੂੰ ਨਾਲ ਲੈ ਕੇ ਨਾ ਚੱਲੇ। ਸੋ ਇਹ ਸਾਰਿਆਂ ਦੀ ਮਿਲੀ ਐਫਰਟਸ ਹੈ, ਕੋਈ ਇਕੱਲੇ ਬੰਦਾ ਕੁਝ ਨਹੀਂ ਕਰ ਸਕਦਾ। ਭਾਵੇਂ ਸਟੇਟ ਦੇ ਫੰਡ ਹੋਣ, ਭਾਵੇਂ ਸੈਂਟਰ ਦੇ ਫੰਡ ਹੋਣ, ਜੇਕਰ ਅਸੀਂ ਉਹਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਹੀ ਨਹੀਂ ਕਰਾਂਗੇ ਤਾਂ ਲੋਕ ਵੀ ਤਰਸਦੇ ਰਹਿਣਗੇ ਤੇ ਲੀਡਰਾਂ ਦੀ ਵੀ ਉਹਦੇ 'ਚ ਨਾਕਾਮੀ ਸਾਬਤ।
ਨਗਰ ਕੌਂਸਲ ਪ੍ਰਧਾਨ ਦੇ ਕਹਿਣ ਮੁਤਾਬਕ ਜੀ ਤਕਰੀਬਨ ਇਸ ਮਤੇ ਨੂੰ ਸੱਤ ਅੱਠ ਮਹੀਨੇ ਤੋਂ, ਕਿੰਨੇ ਮਹੀਨੇ ਹੋ ਗਏ ਜੀ ਜ਼ਿਆਦਾ, ਮੇਰੇ ਖਿਆਲ ਸੱਤ ਅੱਠ ਮਹੀਨੇ ਤੋਂ ਜ਼ਿਆਦਾ ਹੋ ਗਏ।
ਚਲੋ ਟੈਕਨੀਕਲੀ ਪ੍ਰੋਬਲਮ ਲੇਟ
ਇੰਨੀ ਲੇਟ ਕਿਉਂ ਮਤਲਬ ਇਹ ਪਾਸ ਹੋਇਆ ਜੀ?
ਦੇਖੋ, ਨਗਰ ਕੌਂਸਲ ਦੇ ਪ੍ਰਧਾਨ ਕੋਲ ਖੜੇ ਆ, ਤੁਸੀਂ ਇਹਨਾਂ ਤੋਂ ਪੁੱਛੋ ਕਿ ਲੇਟ ਕਿਉਂ ਹੋਏ ਔਰ ਪਾਸ ਕਿਹਨੇ ਕਰਾਏ।
ਟੈਕਨੀਕਲ।
ਤੁਸੀਂ ਇਹਨਾਂ ਤੋਂ ਪੁੱਛੋ ਪਾਸ ਕਿਹਨੇ ਕਰਾਏ।
ਮੈਂ ਦੱਸ ਦਿੰਦਾ, ਇੱਕ ਤਾਂ ਪਾਰਲੀਮੈਂਟ, ਮਾਈਕ ਮਾਈਕ, ਮੈਂ ਦੱਸ ਦਿੰਦਾ, ਪਾਰਲੀਮੈਂਟ ਇਲੈਕਸ਼ਨ ਆ ਗਈ ਸੀ ਇੱਕ, ਤੇ
ਇੱਕ ਮਿੰਟ ਜੀ, ਇੱਕ ਮਿੰਟ।
ਸਰ, ਮਾਈਕ ਹੈਗਾ ਜੀ।
ਇੱਕ ਟੈਕਨੀਕਲੀ ਜਿਹੜੇ ਪ੍ਰੋ- ਹਾਂਜੀ।
ਮੈਡਮ ਪਲੀਜ਼ ਲਗਾ ਰਹੇ।
ਇੱਕ ਮਿੰਟ ਪ੍ਰਧਾਨ।
ਬੋਲੋ ਜੀ।
ਇੱਕ ਤਾਂ ਪਾਰਲੀਮੈਂਟ ਇਲੈਕਸ਼ਨ ਆ ਗਈ ਵਿੱਚ, ਉਹ ਕੋਡ ਲੱਗ ਗਿਆ, ਉਦੋਂ ਬਾਅਦ ਤਾਂ ਕੰਮ ਮੰਨ ਲਓ ਲੇਟ ਹੋ ਗਿਆ। ਬਾਕੀ ਟੈਕਨੀਕਲ ਟੈਂਡਰ ਲੱਗਦਾ, ਟੈਕਨੀਕਲ ਸੈਕਸ਼ਨਾਂ ਸੈਕਸ਼ਨਾਂ ਲੈਣੀ ਪੈਂਦੀਆਂ, ਔਰ ਉਸ ਕਰਕੇ ਲੇਟ ਹੋਇਆ।
ਪਰ ਇਸ ਤੋਂ ਇਲਾਵਾ ਜੀ ਕੋਈ ਹੋਰ ਜਿਹੜੇ ਸਫਾਈ ਦੇ ਹੋਰ ਪ੍ਰਬੰਧ ਕਰਨੇ ਜਾਂ ਕੋਈ ਹੋਰ ਕੋਈ ਨਵੀਂ ਉਪਰਾਲੇ ਕਰਨੇ, ਉਹ ਕੀ ਨੇ ਤੇ ਕਿੰਨੇ ਚਿਰ
ਮੈਂ ਦੱਸ ਦਿੰਦਾ, ਇੱਕ ਤਾਂ ਅਸੀਂ ਡਿੱਗੀ ਸਾਫ਼ ਕਰਾ ਰਹੇ ਹਾਂ, ਮੈਡਮ ਬਲਜੀਤ ਕੌਰ ਦਾ ਸਾਡੇ ਨਾਲ ਪੂਰਾ ਸਹਿਯੋਗ ਹੈ। ਪਹਿਲਾਂ ਵੀ ਇਹਨਾਂ ਨੇ ਜਿਵੇਂ ਗੱਲ ਕੀਤੀ ਵੀ ਢਾਈ ਸਾਲ ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ। ਜਿਹੜੇ ਮੇਰੇ ਆ ਨਾਲ ਸਮੂਹ ਐਮਸੀ ਅਕਾਲੀ ਦਲ ਦੇ ਵੀ ਖੜੇ, ਇਹਨਾਂ ਦਾ ਵੀ ਸਾਨੂੰ ਪੂਰਾ ਸਹਿਯੋਗ ਹੈ। ਕਾਂਗਰਸ ਦੇ ਅਸੀਂ ਸ਼ਹਿਰ ਦੇ ਮਸਲੇ 'ਚ ਸਾਰੇ ਇਕੱਠੇ ਹਾਂ ਵੀ ਜੇ ਰਾਜਨੀਤੀ ਜਿਵੇਂ ਮੈਡਮ ਜੀ ਨੇ ਕਿਹਾ ਬਾਅਦ ਦੀ ਗੱਲ ਹੈ, ਸ਼ਹਿਰ ਦੇ ਮਸਲੇ 'ਚ ਅਸੀਂ ਸਾਰੇ ਇਕੱਠੇ ਹਾਂ।
ਸੋ ਇਸ ਗੱਲ ਤੇ ਤੁਹਾਨੂੰ ਵੀ ਵਧਾਈ ਦੇਣੀ ਬਣਦੀ ਹੈ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਬਿਲਕੁਲ, ਅਸੀਂ ਅਸੀਂ ਵਧਾਈ ਵਧਾਈ ਦਿੰਦੇ ਹਾਂ ਜੀ।